ਵਾਹਿਗੁਰੂ ਸਤਨਾਮ, ਸਤਨਾਮ ਵਾਹਿਗੁਰੂ ਸਤਨਾਮ, ਸਤਨਾਮ ਵਾਹਿਗੁਰੂ ਸਤਨਾਮ, ਸਤਨਾਮ ਵਾਹਿਗੁਰੂ ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ ਤਿੰਨ ਸੌ ਸਤੱਤਰ। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ। ਗੁਰ ਕੈ ਸ਼ਬਦ ਬਨਾਵੋ ਏ ਮਨ, ਗੁਰ ਕਾ ਦਰਸ਼ਨ ਸੰਚੋ ਹਰ ਧਨ। ਊਤਮ ਮਤ ਮੇਰੇ ਹਿਰਦੈ ਤੂੰ ਆਓ, ਧਿਆਵੋ ਗਾਵੋ ਗੁਣ ਗੋਬਿੰਦਾ। ਅਤ ਪ੍ਰੀਤਮ ਮੋਹਿ ਲਾਗੈ ਨਾਉ। ਰਹਾਉ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਸ਼ਬਦ ਆਸਾ ਰਾਗ ਵਿੱਚ ਸੱਚੇ ਪਾਤਸ਼ਾਹ ਸਿਮਰਨ ਦੀ ਵਿਧੀ, ਉਸ ਮਾਲਕ ਨਾਲ ਜੁੜਨ ਦਾ ਤਰੀਕਾ ਦੱਸਦੇ ਨੇ ਕਿ ਕੀ ਕਰਨਾ ਚਾਹੀਦਾ ਸਾਨੂੰ ਤਾਂ ਕਿ ਸਾਡਾ ਮਨ ਜੁੜ ਜਾਏ, ਸਹਿਜ ਅਵਸਥਾ ਪ੍ਰਾਪਤ ਹੋ ਜਾਏ, ਉਹ ਆਨੰਦ ਪ੍ਰਾਪਤ ਹੋ ਜਾਏ। ਗੁਰ ਕੈ ਸ਼ਬਦ ਬਨਾਵੋ ਏ ਮਨ। ਮਹਾਰਾਜ ਕਹਿੰਦੇ ਇਸ ਮਨ ਨੂੰ ਗੁਰੂ ਦੇ ਸ਼ਬਦ ਨਾਲ ਘੜਨਾ ਕਰੋ ਭਾਈ। ਇਹਦੀ ਬਣਤਰ ਜਿਹੜੀ ਹੈ ਗੁਰੂ ਦੇ ਸ਼ਬਦ ਨਾਲ, ਬਾਣੀ ਨਾਲ ਜੁੜ ਕੇ ਇਸ ਮਨ ਨੂੰ ਉਸ ਤਰ੍ਹਾਂ ਬਣਾਉਣਾ ਕਰੋ। ਜਪਜੀ ਸਾਹਿਬ ਵਿੱਚ ਆਪਾਂ ਖੰਡਾਂ ਦੀ ਗੱਲ ਕਰਦੇ ਹਾਂ, ਉੱਥੇ ਵੀ ਮਹਾਰਾਜ ਕਹਿੰਦੇ ਤਿੱਥੈ ਘੜੀਐ ਸੁਰਤ ਮਤ ਮਨ ਮੁੱਧ, ਤਿੱਥੈ ਘੜੀਐ ਸੁਰਾਂ ਸਿਧਾਂ ਕੀ ਸੁਧ, ਕਰਮ ਖੰਡ ਕੀ ਬਾਣੀ ਜੋਰ, ਤਿੱਥੈ ਹੋਰ ਨਾ ਕੋਈ ਹੋਰ, ਤਿੱਥੈ ਜੋਧ ਮਹਾਬਲ ਸੂਰ, ਤਿਨ ਮੈਂ ਰਾਮ ਰਿਆ ਭਰਪੂਰ, ਤਿੱਥੈ ਸੀਤੋ ਸੀਤਾ ਮੈਂ ਮਾ ਮਾਏ। ਮਹਾਰਾਜ ਕਹਿੰਦੇ ਆਪਣੇ ਮਨ ਨੂੰ ਉਸ ਵਾਹਿਗੁਰੂ ਅਕਾਲ ਪੁਰਖ ਦੀ ਸਿਫਤ ਸਲਾਹ ਨਾਲ ਜੋੜ, ਉਸ ਠਾਕੁਰ ਦੇ, ਉਸ ਵਾਹਿਗੁਰੂ ਅਕਾਲ ਪੁਰਖ ਦੇ ਗੁਣਾਂ ਨੂੰ ਧਾਰਨ ਕਰ ਮਨ ਕਰਕੇ। ਇਸ ਮਨ ਦੀ ਬਣਤਰ ਉਸ ਤਰ੍ਹਾਂ ਬਣਾ ਕਿ ਉਸ ਵਾਹਿਗੁਰੂ ਅਕਾਲ ਪੁਰਖ ਨਾਲ ਜੁੜ ਜਾਏ, ਸਿਮਤਾ ਜਾਏ। ਗੁਰ ਕਾ ਦਰਸ਼ਨ ਸੰਚੋ ਹਰ ਧਨ।
ਗੁਰੂ ਕਾ ਦਰਸ਼ਨ, ਦਰਸ਼ਨ ਤੋਂ ਭਾਵ ਹੁੰਦਾ ਹੈ ਗੁਰੂ ਦਾ ਪ੍ਰਭਾਵ, ਗੁਰੂ ਦੀ ਸ਼ਖਸੀਅਤ, ਗੁਰੂ ਦੇ ਗੁਣ ਇਕੱਠੇ ਕਰ, ਇਹ ਨਾਮ ਧਨ ਹੈ। ਨਾਮੀ ਦੇ ਗੁਣਾਂ ਨੂੰ ਧਾਰਨ ਕਰਨਾ ਹੀ ਨਾਮ ਜਪਣਾ ਹੈ। ਉਸ ਵਾਹਿਗੁਰੂ ਅਕਾਲ ਪੁਰਖ ਦੇ ਗੁਣਾਂ ਨੂੰ ਆਪਣੇ ਹਿਰਦੇ ਵਿੱਚ ਇਕੱਠਾ ਕਰ, ਇਹ ਤੇਰਾ ਨਾਮ ਧਨ ਹੈ। ਊਤਮ ਮਤ ਮੇਰੇ ਹਿਰਦੈ ਤੂੰ ਆਓ। ਤੇ ਗੁਰੂ ਅੱਗੇ ਅਰਦਾਸ ਕਰ, ਸੱਚੇ ਪਾਤਸ਼ਾਹ ਸਾਨੂੰ ਚੰਗੀ ਮੱਤ ਬਖਸ਼। ਪੰਚਮ ਪਾਤਸ਼ਾਹ ਮਹਾਰਾਜ ਸਮਝਾਉਂਦੇ ਨੇ, ਗੁਰ ਕੀ ਮੱਤ ਤੂੰ ਲੈ ਇਆਣੇ, ਭਗਤ ਬਿਨਾਂ ਬਹੁ ਡੂਬੇ ਸਿਆਣੇ। ਆਪਣੀ ਮੱਤ ਨੂੰ ਤਿਆਗ, ਕਿਉਂਕਿ ਤਿੰਨ ਪ੍ਰਕਾਰ ਦੀ ਮੱਤ ਹੈ, ਗੁਰਮੱਤ, ਮਨਮੱਤ, ਕਿਸਮਤ। ਅਸੀਂ ਕਿਸਮਤ ਤੇ ਭਰੋਸਾ ਜ਼ਿਆਦਾ ਕਰਦੇ ਹਾਂ। ਕਿਸਮਤ ਤੋਂ ਭਾਵ ਹੁੰਦਾ ਕਿਸੇ ਦੀ ਦਿੱਤੀ ਹੋਈ ਮੱਤ, ਕਿਸੇ ਨੇ ਕਿਹਾ ਇੰਜ ਕਰ ਲਓ, ਕਿਸੇ ਨੇ ਕਿਹਾ ਇੰਜ ਕਰ ਲਓ। ਤੇ ਦੂਜਾ ਥੋੜ੍ਹਾ ਜਿਹਾ ਅਗਾਂਹ ਜਾਂਦਾ, ਉਹ ਕਹਿੰਦਾ ਮੇਰੀ ਮੱਤ ਠੀਕ ਹੈ। ਤੇ ਜਦੋਂ ਮੱਤ ਆਪਣੀ ਤਿਆਗੀ, ਜਦੋਂ ਗੁਰੂ ਦੀ ਮੱਤ ਲਈ, ਤੇ ਮਹਾਰਾਜ ਕਹਿੰਦੇ ਉਦੋਂ ਇਹ ਮੱਤ ਫਿਰ ਬੁੱਧ ਜਿਹੜੀ ਹੈ ਪ੍ਰਕਾਸ਼ ਹੋਈ, ਇਹਨੂੰ ਪਤਾ ਲੱਗਿਆ ਸੱਚ ਕੀ ਹੈ, ਝੂਠ ਕੀ ਹੈ, ਵਿਵੇਕ ਬੁੱਧ ਜਿਹਨੂੰ ਕਹਿੰਦੇ ਹਾਂ ਅਸੀਂ। ਮਹਾਰਾਜ ਅੱਗੇ ਅਰਦਾਸ ਕਰ, ਸੱਚੇ ਪਾਤਸ਼ਾਹ ਜੀ ਉਹ ਵਿਵੇਕ ਬੁੱਧੀ ਬਖਸ਼ੋ ਸਾਨੂੰ। ਧਿਆਵੋ ਗਾਵੋ ਗੁਣ ਗੋਬਿੰਦਾ, ਅਤ ਪ੍ਰੀਤਮ ਮੋਹਿ ਲਾਗੈ ਨਾਉ। ਮੈਂ ਉਸ ਗੋਬਿੰਦ ਦੇ, ਉਸ ਪ੍ਰਭੂ ਦੇ ਗੁਣਾਂ ਨੂੰ ਹਿਰਦੇ ਤੋਂ ਧਿਆਵਾਂ, ਇਸ ਮੁਖ ਤੋਂ ਗਾਉਂਦਾ ਰਵਾਂ, ਤੇ ਮੇਰਾ ਮੋਹ ਉਸ ਪ੍ਰਮਾਤਮਾ ਦੇ ਨਾਮ ਨਾਲ ਲੱਗ ਜਾਏ। ਉਸ ਵਾਹਿਗੁਰੂ ਅਕਾਲ ਪੁਰਖ ਜਿਹੜੇ ਗੁਣ ਨੇ ਜਿਹੜੇ, ਉਹਨਾਂ ਨਾਲ ਸਾਡੀ ਸੁਰਤ ਜੁੜ ਜਾਏ, ਸਾਡਾ ਮਨ ਜੁੜ ਜਾਏ। ਰਹਾਉ ਤ੍ਰਿਪਤ ਅਘਾਵਣ ਸਾਚੈ ਨਾਏ, ਅਠਸਠ ਮਜਨ ਸੰਤ ਤੂਰਾਏ। ਸੱਚੇ ਦੇ ਨਾਮ ਨਾਲ ਜੁੜਨ ਨਾਲ ਇਹ ਮਨ ਤ੍ਰਿਪਤ ਗਿਆ, ਮਨ ਰੱਜ ਗਿਆ, ਮਨ ਦੀਆਂ ਭੁੱਖਾਂ ਖਤਮ ਹੋ ਗਈਆਂ, ਕਿਉਂਕਿ ਦੁਨੀਆ ਦੇ ਪਦਾਰਥਾਂ ਨਾਲ ਇਹ ਮਨ ਕਦੇ ਰੱਜਦਾ ਨਹੀਂ। ਇਹ ਮਨ ਇੱਕ ਚੁੱਲ੍ਹੇ ਦੀ ਨਿਆਈਂ ਹੈ। ਜਿਸ ਤਰ੍ਹਾਂ ਚੁੱਲ੍ਹੇ ਦੇ ਵਿੱਚ ਅਸੀਂ ਵੱਧ ਤੋਂ ਵੱਧ ਲੱਕੜਾਂ ਫੂਕੀ ਜਾਵਾਂਗੇ, ਉਹ ਤੇ ਫੂਕੀ ਜਾਏਗਾ ਜੀ, ਇਹਦੀਆਂ ਤ੍ਰਿਸ਼ਨਾਵਾਂ ਤੇ ਵੱਧਦੀਆਂ ਜਾਣਗੀਆਂ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਤ੍ਰਿਪਤ ਅਘਾਵਣ ਸਾਚਾ ਨਾਏ, ਇਹ ਸੱਚੇ ਨਾਮ ਨਾਲ ਹੀ ਰੱਜ ਸਕਦਾ ਹੈ, ਤ੍ਰਿਪਤ ਹੋ ਸਕਦਾ ਹੈ। ਅੱਠ ਸੱਠ ਮਜਨ ਸੰਤ ਤੁਰਾਏ, ਸੰਤ ਜਨਾਂ ਦੀ, ਉਹਨਾਂ ਗੁਰਮੁਖ ਪਿਆਰਿਆਂ ਦੀ ਸਾਧ ਸੰਗਤ ਦੀ ਚਰਨ ਧੂੜ ਭਾਵ ਸਾਧ ਸੰਗਤ ਕਰਨਾ ਹੀ ਅਠਾਹਠ ਤੀਰਥਾਂ ਦਾ ਇਸ਼ਨਾਨ ਹੈ। ਸਭ ਮੈਂ ਜਾਣੋ ਕਰਤਾ ਏਕ, ਸਾਧ ਸੰਗਤ ਮਿਲ ਬੁੱਧ ਵਿਵੇਕ। ਤੇ ਮਹਾਰਾਜ ਕਹਿੰਦੇ ਇੱਥੇ ਆ ਕੇ ਇਹ ਜਾਣ ਕੇ ਸਭੈ ਘਟ ਰਾਮ ਬੋਲੇ। ਉਹ ਕਰਤਾ ਸਾਰਿਆਂ ਵਿੱਚ ਵਸਦਾ ਹੈ, ਉਹਦੀ ਜੋਤ ਸਾਰਿਆਂ ਵਿੱਚ ਹੈ, ਕੋਈ ਵੀ ਇੱਥੇ ਉੱਤਮ ਜਾਂ ਨੀਚ ਨਹੀਂ ਹੈ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ।
ਜਦੋਂ ਇਹ ਗੱਲ ਸਮਝ ਆਈ ਕਿ ਸਾਡੇ 'ਚ ਕੋਈ ਵੱਡਾ ਜਾਂ ਛੋਟਾ ਨਹੀਂ, ਜਾਂ ਉੱਚਾ ਜਾਂ ਨੀਵਾਂ ਨਹੀਂ, ਜੋ ਅਵਸਥਾਵਾਂ ਮੇਰੀਆਂ ਨੇ ਉਹ ਉਹਦੀਆਂ ਵੀ ਨੇ। ਜੇ ਮੈਂ ਮਸਦਾ ਕਿ ਉਹ ਪ੍ਰਮਾਤਮਾ ਮੇਰੇ ਅੰਗ ਸੰਗ ਹੈ ਤਾਂ ਉਹਨਾਂ ਦੇ ਨਾਲ ਵੀ ਹੈ। ਜਦੋਂ ਅਸੀਂ ਸਾਰਿਆਂ ਵਿੱਚ ਉਸ ਜੋਤ ਨੂੰ ਵੇਖਣਾ ਸ਼ੁਰੂ ਕੀਤਾ, ਸਾਧ ਸੰਗਤ ਮਿਲੇ ਬੁੱਧ ਵਿਵੇਕ, ਕਿ ਸਾਧ ਸੰਗਤ ਵਿੱਚ ਆ ਕੇ ਵਿਵੇਕ ਬੁੱਧੀ ਪ੍ਰਾਪਤ ਹੋਈ, ਸੱਚ ਤੇ ਝੂਠ ਦੀ ਪਹਿਚਾਨ ਕਰਨੀ ਸ਼ੁਰੂ ਕੀਤੀ। ਵਿਵੇਕ ਬੁੱਧੀ ਹੈ ਜੀ। ਕਹਿੰਦੇ ਕਿ ਇੱਕ ਜੌਹਰੀ ਬੱਚਾ ਸੀ, ਉਹਦਾ ਪਿਤਾ ਮਰ ਗਿਆ। ਜਦੋਂ ਪਿਤਾ ਮਰਿਆ, ਘਰ ਦੇ ਵਿੱਚ ਜੋ ਸੀ ਉਸਦੀ ਮਾਂ ਨੇ ਸੰਭਾਲਿਆ, ਸੰਭਾਲ ਕੇ ਉਹਨੂੰ ਵੱਡਾ ਕੀਤਾ। ਜਦੋਂ ਵੱਡਾ ਹੋਇਆ ਤਾਂ ਉਹਨੇ ਦੂਜੇ ਸ਼ਹਿਰ ਦੇ ਵਿੱਚ ਭੇਜਿਆ ਕਿ ਜਾ ਆਹ ਮੋਤੀ ਲੈ ਜਾ, ਉਹ ਫਲਾਨੀ ਜਗ੍ਹਾ ਤੇ ਜੌਹਰੀ ਹੈ, ਦੁਕਾਨ ਹੈ ਉਹਦੀ, ਉਹਦੇ ਕੋਲ ਜਾ ਕੇ ਉਹਨੂੰ ਵੇਚ ਦੇਈਂ, ਤੇਰੇ ਪਿਤਾ ਦਾ ਦੋਸਤ ਸੀ ਬਹੁਤ ਵਧੀਆ, ਤੇ ਤੂੰ ਹੁਣ ਆਪਣਾ ਕੰਮ ਸ਼ੁਰੂ ਕਰ। ਉਹ ਕਹਿੰਦੇ ਜਦੋਂ ਲੈ ਕੇ ਗਿਆ ਉਹਦੇ ਕੋਲੇ, ਉਹਨੇ ਬਿਠਾਇਆ, ਚਾਹ ਪਾਣੀ ਪੁੱਛਿਆ, ਬੜੀ ਸੇਵਾ ਕੀਤੀ ਕਿ ਮੇਰੇ ਦੋਸਤ ਦਾ ਪੁੱਤਰ ਆਇਆ। ਤੇ ਉਹਨੇ ਕਿਹਾ ਕਿ ਪੁੱਤਰ ਇੰਜ ਕਰ, ਇਹ ਮੋਤੀ ਨਾ ਤੂੰ ਆਪਣੀ ਮਾਂ ਨੂੰ ਦੇ ਆ, ਤੂੰ ਤੂੰ ਮੇਰੇ ਕੋਲੋਂ ਕੰਮ ਸਿੱਖ ਲੈ। ਉਹ ਕਹਿੰਦਾ ਜੀ ਠੀਕ ਹੈ। ਜਦੋਂ ਪੰਜ ਚਾਰ ਸਾਲਾਂ ਬਾਅਦ ਉਹ ਉਹਨੂੰ ਕਹਿੰਦਾ ਕਿ ਜਾ ਆਪਣੀ ਮਾਂ ਕੋਲੋਂ ਫਿਰ ਉਹ ਮੋਤੀ ਲੈ ਕੇ ਆ। ਉਹ ਜਦੋਂ ਮੋਤੀ ਲੈ ਕੇ ਆਇਆ ਤੇ ਉਹਨੂੰ ਕਿਹਾ ਕਿ ਹੁਣ ਵੇਖ, ਹੁਣ ਤੇਰੀ ਅੱਖ ਪਛਾਣਨ ਵਾਲੀ ਹੋ ਗਈ ਹੈ, ਹੁਣ ਤੂੰ ਦੱਸ ਇਸ ਮੋਤੀ ਦੀ ਕਿੰਨੀ ਕੀਮਤ ਹੈ। ਉਹ ਕਹਿੰਦਾ ਜੀ ਇਹ ਤੇ ਕਰੋੜਾਂ ਵਿੱਚ ਹੈ, ਇਹਦੀ ਕੀਮਤ ਕਰੋੜਾਂ ਵਿੱਚ ਹੈ। ਤਾਂ ਉਸ ਜੌਹਰੀ ਨੇ ਕਿਹਾ ਕਿ ਪੁੱਤਰ ਮੈਂ ਤੈਨੂੰ ਇਸੇ ਕਰਕੇ ਆਪਣੇ ਕੋਲ ਬਿਠਾਇਆ ਸੀ ਤਾਂ ਕਿ ਤੂੰ ਪਹਿਚਾਣ ਸਕੇ ਇਹਦੀ ਕੀਮਤ ਕਿੰਨੀ ਹੈ, ਹੁਣ ਤੈਨੂੰ ਪਤਾ ਹੈ, ਤੇ ਨਹੀਂ ਤੇ ਤੈਨੂੰ ਮੈਂ ਹਜ਼ਾਰ ਦੋ ਹਜ਼ਾਰ ਰੁਪਏ ਦੇ ਕੇ ਤੋਰ ਦੇਣਾ ਸੀ। ਜਦ ਤੱਕ ਆਪ ਵਿਵੇਕ ਬੁੱਧੀ ਨਾਲ, ਕਿਉਂਕਿ ਸੰਗਤ ਵਿੱਚ ਆ ਕੇ, ਗੁਰੂ ਦੀ ਸ਼ਰਨ ਵਿੱਚ ਆ ਕੇ, ਬਾਣੀ ਨੂੰ ਪੜ੍ਹ ਕੇ, ਬਾਣੀ ਨੂੰ ਵਿਚਾਰ ਕੇ ਸਾਨੂੰ ਪਰਖ ਹੋ ਜਾਂਦੀ ਹੈ। ਗੁਰੂ ਸਾਨੂੰ ਵਿਵੇਕ ਬੁੱਧ ਦਿੰਦਾ ਹੈ, ਉਸ ਬੁੱਧੀ ਨਾਲ ਅਸੀਂ ਸੱਚ ਤੇ ਝੂਠ ਦੀ ਪਹਿਚਾਣ ਕਰ ਲੈਂਦੇ ਹਾਂ ਜਦੋਂ ਗੁਰੂ ਕਿਰਪਾ ਕਰਦਾ ਹੈ, ਜਦੋਂ ਗੁਰੂ ਬਖਸ਼ਿਸ਼ ਕਰਦਾ ਹੈ। ਤੇ ਸੰਗਤ ਵਿੱਚ ਆ ਕੇ ਮਰ ਕੇ ਵਿਵੇਕ ਬੁੱਧੀ ਪ੍ਰਾਪਤ ਹੋਈ। ਦਾਸ ਸਗਲ ਕਾ ਛੋੜ ਅਭਿਮਾਨ, ਨਾਨਕ ਕਉ ਗੁਰ ਦੀਨੋ ਦਾਨ। ਤੇ ਅਖੀਰਲੇ ਬੰਦ ਵਿੱਚ ਮਹਾਰਾਜ ਨੇ ਦੱਸਿਆ, ਸਮਝਾਇਆ ਕਿ ਜੇ ਤੂੰ ਨਾਮ ਦੀ ਪ੍ਰਾਪਤ ਕਰਨੀ ਚਾਹੁੰਦਾ ਹੈ, ਦਾਸ ਸਗਲ ਕਾ, ਸਾਰਿਆਂ ਦਾ ਦਾਸ ਹੋ ਜਾ, ਗੁਰਮੁਖ ਨਿਮਾਣਾ ਹੋ, ਗੁਰਮੁਖ ਹਿਰਦੈ ਗਰੀਬੀ ਆਵੈ, ਆਪਣਾ ਹੰਕਾਰ ਛੱਡ ਦੇ, ਕਿਉਂਕਿ ਹਰਜੂ ਹੰਕਾਰ ਨਾ ਭਾਵੇ, ਵੇਦ ਕੂਕ ਸੁਨਾਵੈ।
ਪਰਮਾਤਮਾ ਨੂੰ, ਉਸ ਵਾਹਿਗੁਰੂ ਅਕਾਲ ਪੁਰਖ ਨੂੰ ਹੰਕਾਰ ਨਹੀਂ ਭਾਉਂਦਾ। ਹਉਮੈ ਨਾਮੇ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕ ਠਾਏ। ਹਉਮੈ ਤੇ ਨਾਮ ਇਕੱਠੇ ਨਹੀਂ ਚੱਲ ਸਕਦੇ। ਜਿੱਥੇ ਹਉਮੈ ਹੋਏਗੀ ਉੱਥੇ ਨਾਮ ਨਹੀਂ ਵਸ ਸਕਦਾ। ਇਸ ਕਰਕੇ ਪਹਿਲੀ ਅਵਸਥਾ ਇਹ ਮਰਨ ਕਹੀ ਕਿ ਆਪਣਾ ਹੰਕਾਰ ਤਿਆਗ ਦੇ। ਸਭ ਮੈਂ ਜਾਣੋ ਕਰਤਾ ਏਕ, ਤੇ ਸਾਰਿਆਂ ਵਿੱਚ ਇੱਕ ਕਰਕੇ ਜਾਣ। ਦਾਸ ਸਗਲ ਕਾ ਛੋੜ ਅਭਿਮਾਨ, ਨਾਨਕ ਕੋ ਗੁਰ ਤੀਨੋ ਦਾਨ। ਤੇ ਜਿਸ ਦਿਨ ਤੂੰ ਆਪਣੀ ਮੈਂ ਨੂੰ ਛੱਡ ਦੇਂਗਾ, ਇਸ ਹੰਕਾਰ ਨੂੰ ਤਿਆਗ ਦੇਂਗਾ, ਤੇ ਪੰਜਵੇਂ ਨਾਨਕ ਪਾਤਸ਼ਾਹ ਮੈਂ ਕਹਿੰਦੇ ਗੁਰੂ ਤੈਨੂੰ ਨਾਮ ਦਾਨ ਬਖਸ਼ੇਗਾ, ਨਾਮ ਦੀ ਦਾਤ ਤੇਰੀ ਝੋਲੀ ਪਾ ਦੇਗਾ। ਇਹ ਹੀ ਤਰੀਕਾ ਹੈ, ਹੋਰ ਕੋਈ ਤਰੀਕਾ ਨਹੀਂ ਹੈ। ਆਸਾ ਮਹੱਲਾ ਪੰਜਵਾਂ। ਬੁੱਧ ਪ੍ਰਕਾਸ਼ ਪਈ ਮਤ ਪੂਰੀ, ਤਾਂ ਤੇ ਬਿਨਸੀ ਦੁਰਮਤ ਦੂਰੀ। ਐਸੀ ਗੁਰਮਤਿ ਪਾਈ ਲੈ, ਬੂਡਤ ਘੋਰ ਅੰਧ ਕੂਪ ਮੈਂ, ਨਿਕਸਿਓ ਮੇਰੇ ਭਾਈ ਰੇ। ਤੇ ਜਦੋਂ ਸੰਗਤ ਵਿੱਚ ਆ ਕੇ ਵਿਵੇਕ ਬੁੱਧੀ ਪ੍ਰਾਪਤ ਹੋਈ ਤੇ ਪਾਤਸ਼ਾਹ ਮਰ ਕਹਿੰਦੇ ਬੁੱਧ ਪ੍ਰਕਾਸ਼ ਭਈ ਮਤ ਪੂਰੀ, ਹੁਣ ਪੂਰੀ ਮਤ ਹੋ ਗਈ, ਸੱਚ ਤੇ ਝੂਠ ਦੀ ਪਹਿਚਾਨਣ ਵਾਲਾ, ਕਿਉਂਕਿ ਪੂਰੇ ਨਾਲ ਜੁੜ ਗਿਆ। ਪੂਰੇ ਕਾ ਕੀਆ ਸਭ ਕੁਛ ਪੂਰਾ, ਘੱਟ ਵੱਧ ਕਿਛ ਨਾਹੀ। ਜਦੋਂ ਬਾਣੀ ਨੂੰ ਪੜ੍ਹਦਿਆਂ ਹੋਇਆਂ, ਬਾਣੀ ਨੂੰ ਵਿਚਾਰਦਿਆਂ ਹੋਇਆਂ, ਸੰਗਤ ਵਿੱਚ ਵਿਚਰਦਿਆਂ ਹੋਇਆਂ ਵਿਵੇਕ ਬੁੱਧੀ ਪ੍ਰਾਪਤ ਹੋਈ, ਸਾਰੇ ਹੀ ਆਪਣੇ ਲੱਗਣ ਲੱਗ ਪਏ। ਤਾਂ ਤੇ ਬਿਨਸੀ ਦੁਰਮਤ ਦੂਰੀ, ਕਹਿੰਦੇ ਉਦੋਂ ਭੈੜੀ ਮੱਤ ਤੋਂ ਦੂਰੀ ਹੋ ਗਈ, ਕਿਉਂਕਿ ਬੁਰੀ ਚੀਜ਼, ਭੈੜੀ ਚੀਜ਼, ਗੰਦੀ ਚੀਜ਼ ਕੋਈ ਵੀ ਨਹੀਂ ਰੱਖਣਾ ਚਾਹੁੰਦਾ ਜੀ। ਕੌਣ ਚਾਹੁੰਦਾ ਗੰਦਗੀ ਰੱਖਣਾ ਆਪਣੇ ਘਰ 'ਚ? ਆਪਣੇ ਹਿਰਦੇ 'ਚੋਂ ਉਹ ਗੰਦਗੀ, ਉਹ ਭੈੜੀ ਬਿਰਤੀ, ਭੈੜੀ ਮੱਤ ਤਿਆਗ ਦਿੱਤੀ। ਐਸੀ ਗੁਰਮਤਿ ਪਾਈ ਲੈ, ਕਹਿੰਦੇ ਗੁਰੂ ਦੀ ਮੱਤ ਫਿਰ ਐਸੀ ਪ੍ਰਾਪਤ ਹੋਈ, ਬੂਟਤ ਘੋਰ ਅੰਧਕੂਪ ਮੈਂ ਨਿਕਸਿਓ ਮੇਰੇ ਭਾਈ ਰੇ। ਇਸ ਹਨੇਰੇ ਦੇ ਖੂਹ ਵਿੱਚ, ਅਗਿਆਨਤਾ ਦੇ ਖੂਹ ਵਿੱਚ ਡੁੱਬੇ ਪਏ ਸਾਂ ਮਹਾਰਾਜ ਭਾਈ, ਸਤਿਗੁਰਾਂ ਨੇ ਬੜੀ ਕਿਰਪਾ ਕੀਤੀ, ਸਾਨੂੰ ਕੱਢ ਲਿਆ, ਸਾਨੂੰ ਅਗਿਆਨਤਾ ਦੇ ਹਨੇਰੇ ਵਿੱਚੋਂ ਬਾਹਰ ਕੱਢ ਲਿਆ। ਸੱਚ ਤੇ ਝੂਠ ਦੀ ਪਹਿਚਾਣ ਹੋਣੀ ਸ਼ੁਰੂ ਹੋਈ। ਸੱਚ ਕੀ ਹੈ, ਝੂਠ ਕੀ ਹੈ, ਜ਼ਿੰਦਗੀ ਦਾ ਮਨੋਰਥ ਪਤਾ ਲੱਗਿਆ, ਅਸੀਂ ਕਿਉਂ ਆਏ ਹਾਂ, ਕੀ ਕਰਨ ਆਏ ਹਾਂ, ਕਾਹਦੇ ਵਾਸਤੇ ਆਏ ਹਾਂ, ਜਾਣਾ ਹੈ ਇਸ ਸਰੀਰ ਨੂੰ ਛੱਡ ਕੇ ਫਿਰ ਕਿੱਥੇ ਜਾਣਾ ਹੈ। ਉਦੋਂ ਇਹ ਅਵਸਥਾਵਾਂ ਬੰਦੇ ਨੂੰ ਪ੍ਰਾਪਤ ਹੁੰਦੀਆਂ ਨੇ, ਉਦੋਂ ਸਹਿਜ ਅਵਸਥਾ ਪ੍ਰਾਪਤ ਹੁੰਦੀ, ਉਦੋਂ ਨਿੱਜ ਘਰ ਦੀ ਅਵਸਥਾ ਪ੍ਰਾਪਤ ਹੁੰਦੀ। ਸੰਗਤ ਵਿੱਚ ਆ ਕੇ ਬਾਣੀ ਦੀ ਵਿਚਾਰ ਕਰਦਿਆਂ ਹੋਇਆਂ। ਰਹਾਉ ਮਹਾ ਅਗਾਹ ਅਗਨ ਸਾਗਰ ਕਾ, ਗੁਰ ਬੋਹਿਤ ਤਾਰੇ ਰਤਨਾਗਰ।
ਮਹਾਰਾਜ ਕਹਿੰਦੇ ਅੱਗ ਦਾ ਸਮੁੰਦਰ ਹੈ ਇਹ ਸੰਸਾਰ, ਅੱਗ ਦਾ ਸਮੁੰਦਰ ਹੈ। ਕਾਮ ਦੀ ਅੱਗ, ਕ੍ਰੋਧ ਦੀ ਅੱਗ, ਹਉਮੈ ਦੀ ਅੱਗ, ਈਰਖਾ ਦੀ ਅੱਗ, ਅੱਗ ਹੀ ਅੱਗ ਹੈ। ਇਸ ਅੱਗ ਤੋਂ ਪਾਰ ਕਰਨ ਵਾਲਾ ਵਾਹਿਗੁਰੂ ਅਕਾਲ ਪੁਰਖ ਆਪ। ਗੁਰ ਬੋਹਿਤ ਤਾਰੇ ਰਤਨਾਗਰ। ਗੁਰੂ ਸਾਨੂੰ, ਗੁਰੂ ਦਾ ਗਿਆਨ ਸਾਨੂੰ ਬੋਹਿਤ ਦੀ ਤਰ੍ਹਾਂ, ਜਹਾਜ਼ ਦੀ ਤਰ੍ਹਾਂ, ਕਿਸ਼ਤੀ ਦੀ ਤਰ੍ਹਾਂ ਮਿਲਿਆ। ਜਿਸ ਤਰ੍ਹਾਂ ਕਿਸ਼ਤੀ ਵਿੱਚ ਪਾਰ ਹੋ ਕੇ ਬੰਦਾ ਸਮੁੰਦਰ ਪਾਰ ਹੋ ਜਾਂਦਾ ਹੈ, ਦਰਿਆ ਪਾਰ ਹੋ ਜਾਂਦਾ ਹੈ, ਅਸੀਂ ਇਸ ਅੱਗ ਦੇ ਸਮੁੰਦਰ ਨੂੰ ਪਾਰ ਕਰ ਗਏ। ਸਾਨੂੰ ਨੇ ਸਤਿਗੁਰੂ ਨੇ ਬਾਣੀ ਬਖਸ਼ੀ ਜਿਹੜੀ ਰਤਨਾਗਰ ਹੈ, ਰਤਨਾਂ ਨਾਲ ਭਰਪੂਰ ਹੈ। ਗੁਰਸਾਗਰ ਰਤਨੀ ਭਰਪੂਰੇ, ਇਹ ਤੇ ਰਤਨਾਂ ਨਾਲ ਭਰਪੂਰ ਸਾਨੂੰ ਪ੍ਰਾਪਤ ਹੋਈ। ਦੁੱਤਰ ਅੰਧ ਬਿਖਮ ਇਹ ਮਾਇਆ, ਗੁਰ ਪੂਰੈ ਪ੍ਰਗਟ ਮਾਰਗ ਦਿਖਾਇਆ। ਬੜਾ ਔਖਾ ਸੀ, ਬੜਾ ਹਨੇਰਾ ਸੀ ਇਸ ਮਾਇਆ ਦੇ ਸਾਗਰ ਨੂੰ ਤਰਨਾ, ਕਿਉਂਕਿ ਮਾਇਆ ਮਮਤਾ ਮੋਹਣੀ, ਜਿਨ ਬਿਨ ਦੰਤਾਂ ਜਗ ਖਾਇਆ। ਤੇ ਤੀਜੇ ਪਾਤਸ਼ਾਹ ਮਾਇਆ ਦੀ ਪਰਿਭਾਸ਼ਾ ਵੀ ਦਿੰਦੇ ਨੇ, ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਜਦੋਂ ਦੂਜੇ ਭਾਉ ਵਿੱਚ ਪੈ ਜਾਏ ਮਨ, ਕੱਲੀ ਪੈਸੇ ਹੀ ਮਾਇਆ ਨਹੀਂ ਹੈ, ਇਹ ਸਰੀਰ ਵੀ ਮਾਇਆ ਹੈ, ਕਦੇ-ਕਦੇ ਗਿਆਨ ਵੀ ਮਾਇਆ ਹੈ। ਗਿਆਨ ਵਿੱਚੋਂ ਵੀ ਹੰਕਾਰ ਪੈਦਾ ਹੋ ਜਾਂਦਾ ਹੈ। ਅਸੀਂ ਜਦੋਂ ਥੋੜ੍ਹਾ ਬਹੁਤਾ ਜਾਣ ਲਈਏ ਨਾ, ਅਸੀਂ ਉਹਦਾ ਵੀ ਹੰਕਾਰ ਕਰ ਜਾਂਦੇ ਹਾਂ ਤੇ ਉਹ ਸਭ ਤੋਂ ਜ਼ਿਆਦਾ ਖਤਰਨਾਕ ਹੈ। ਗਿਆਨਵਾਨ ਬੰਦਾ ਹੰਕਾਰੀ ਹੋਇਆ ਸਮਾਜ ਲਈ ਸਭ ਤੋਂ ਜ਼ਿਆਦਾ ਖਤਰਨਾਕ ਹੁੰਦਾ ਹੈ। ਇਸ ਕਰਕੇ ਮਹਾਰਾਜ ਨੇ, ਗੁਰੂ ਨੇ ਆਪ ਕਿਰਪਾ ਕਰਕੇ ਬਖਸ਼ਿਸ਼ ਕੀਤੀ। ਭਾਵੇਂ ਇਹ ਔਖਾ ਸੀ ਤਰਨਾ, ਕਿਉਂਕਿ ਹਉਮੈ ਦਾ ਕੋਈ ਪਤਾ ਨਹੀਂ ਜੀ ਕਦੋਂ ਕਿੱਥੋਂ ਪ੍ਰਗਟ ਹੋ ਜਾਏ। ਹੰਕਾਰ ਹੈ, ਕਿਸੇ ਗੱਲ ਦਾ ਵੀ ਹੋ ਜਾਏ, ਦੋ ਚਾਰ ਬੰਦਿਆਂ ਨੇ ਸਿਫਤ ਸਲਾਹ ਕੀਤੀ, ਦੋ ਚਾਰ ਬੰਦਿਆਂ ਨੇ ਵਡਿਆਈ ਕੀਤੀ ਤੇ ਬੰਦੇ ਦੇ ਪੈਰ ਚੁੱਕੇ ਜਾਂਦੇ ਨੇ। ਤੇ ਮਹਾਰਾਜ ਕਹਿੰਦੇ ਨਹੀਂ, ਤੁਸੀਂ ਬੜੀ ਕਿਰਪਾ ਕੀਤੀ, ਗੁਰਪੂਰੈ ਪ੍ਰਗਟ ਮਾਰਗ ਦਿਖਾਇਆ। ਪੂਰੇ ਗੁਰੂ ਨੇ ਅੰਦਰ ਪ੍ਰਗਟ ਹੋ ਕੇ, ਪ੍ਰਤੱਖ ਹੋ ਕੇ, ਕਿਉਂਕਿ ਉਹ ਗੁਰਬਾਣੀ ਇਸ ਯੁੱਗ ਮੈਂ ਚਾਨਣ। ਜਿਸ ਤਰ੍ਹਾਂ ਸਾਨੂੰ ਹਨੇਰੇ ਵਿੱਚ ਲਾਈਟ ਮਿਲ ਜਾਏ, ਗੁਰਬਾਣੀ ਇਸ ਤਰ੍ਹਾਂ ਹੈ ਜੀ। ਇਸ ਅਗਿਆਨਤਾ ਦੇ ਹਨੇਰੇ ਵਿੱਚ ਸਾਨੂੰ ਗੁਰਬਾਣੀ ਨੇ ਲਾਈਟ ਕੀਤੀ, ਸਾਨੂੰ ਮਾਰਗ ਦਿਖਾ ਦਿੱਤਾ ਕਿ ਸਾਡਾ ਰਸਤਾ ਕੀ ਹੈ, ਅਸੀਂ ਕਿਹੜੇ ਮਾਰਗ ਤੇ ਜਾਣਾ ਹੈ। ਫਿਰ ਮਾਰਗ ਤੋਂ ਬੰਦਾ ਭਟਕਦਾ ਨਹੀਂ। ਨਹੀਂ ਤੇ ਮਹਾਰਾਜ ਕਹਿੰਦੇ ਦੇਖਾ ਦੇਖੀ ਸਭ ਕਰੈ ਮਨਮੁਖ ਬੂਝ ਨਾ ਪਾਏ। ਅਸੀਂ ਤੇ ਦੇਖਾ ਦੇਖੀ ਕਰੀ ਜਾਂਦੇ ਹਾਂ, ਅਸੀਂ ਦੇਖਾ ਦੇਖੀ ਕਰੀ ਜਾਂਦੇ ਹਾਂ, ਬਿਨਾਂ ਕਿਸੇ ਨੇ ਕੀਤੀ ਅੱਗੋਂ ਅਸੀਂ ਵੀ ਕਰੀ ਜਾਂਦੇ, ਪੁੱਛਦੇ ਨਹੀਂ ਅਸੀਂ। ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਤੋਂ ਬਾਅਦ ਅਸੀਂ ਮੂਰਤੀਆਂ ਨੂੰ ਮੱਥਾ ਟੇਕੀ ਜਾਂਦੇ ਹਾਂ, ਫੋਟੋਆਂ ਨੂੰ ਮੱਥਾ ਟੇਕੀ ਜਾਂਦੇ ਹਾਂ, ਸਾਨੂੰ ਪਤਾ ਹੀ ਨਹੀਂ ਲੱਗਦਾ ਅਸੀਂ ਕਿਉਂ, ਕਿਉਂਕਿ ਆਦਤ ਪਈ ਹੈ। ਇੱਥੇ ਮੱਥਾ ਟੇਕਣ ਤੋਂ ਬਾਅਦ ਫਿਰ ਅਸੀਂ ਸੁਖਾਸਨ ਤੇ ਵੀ ਜਾਣਾ ਹੁੰਦਾ।
ਬਸ ਇੱਕ ਰੂਟੀਨ ਹੈ ਬਣਿਆ ਹੋਇਆ, ਕਿਉਂ ਕਰਦੇ ਆ ਨਹੀਂ ਪਤਾ। ਬਾਣੀ ਦੀ ਵਿਚਾਰ ਹੋ ਰਹੀ, ਹੁਕਮਨਾਮਾ ਹੋ ਰਿਹਾ ਹੁੰਦਾ ਹੈ, ਅਸੀਂ ਪਤਾ ਨਹੀਂ ਕੀ ਲੱਗੇ ਹੁੰਦੇ ਕਰਨ। ਹੁਕਮਨਾਮਾ ਹੋ ਰਿਹਾ ਹੈ, ਗੁਰੂ ਸਾਹਿਬ ਦੇ ਬੋਲ ਉਚਾਰਨ ਹੋ ਰਹੇ ਨੇ, ਸੁਣਨ ਦੀ ਬਜਾਏ ਅਸੀਂ ਆਪਣੇ ਕੰਮ ਲੱਗੇ ਹੁੰਦੇ ਹਾਂ ਕਰਨ। ਨਹੀਂ, ਕਿਉਂਕਿ ਸਾਨੂੰ ਦੱਸਿਆ ਹੀ ਨਹੀਂ ਗਿਆ, ਨਾ ਕੋਈ ਦੱਸਣ ਵਾਲਾ ਹੈ, ਨਾ ਕੋਈ ਸੁਣਨ ਵਾਲਾ ਵੀ ਹੈ। ਉਹ ਕਹਿੰਦੇ ਇਹਨੂੰ ਕੀ ਪਤਾ ਹੈ, ਉਦੋਂ ਹੰਕਾਰ ਹੈ ਸਾਡੇ ਅੰਦਰ ਕਿ ਇਹਨੂੰ ਕੀ ਪਤਾ ਹੈ। ਇਸ ਕਰਕੇ ਮਹਾਰਾਜ ਸਮਝਾਉਂਦੇ ਨੇ ਗੱਲ, ਗੁਰੂ ਨੇ ਪ੍ਰਗਟ ਹੋ ਕੇ ਪ੍ਰਤੱਖ ਤੌਰ ਤੇ ਅੰਦਰ ਹੋ ਕੇ ਜਦੋਂ ਸਾਨੂੰ ਇਹ ਮਾਰਗ ਦਿਖਾ ਦਿੱਤਾ, ਸਾਨੂੰ ਸਮਝ ਆ ਗਈ ਕਿ ਸਾਡਾ ਮਾਰਗ ਕੀ ਹੈ, ਸਾਡੀ ਮੰਜ਼ਿਲ ਕੀ ਹੈ। ਜਾਪ ਤਾਪ ਕਿਛ ਉਕਤ ਨ ਮੋਰੀ, ਗੁਰੂ ਨਾਨਕ ਸ਼ਰਨਾਗਤ ਤੋਰੀ। ਸੱਚੇ ਪਾਤਸ਼ਾਹ ਜੀ, ਨਾ ਸਾਡੇ ਕੋਲੇ ਜਪ ਹੈ, ਨਾ ਤਪ ਹੈ, ਨਾ ਹੀ ਕੋਈ ਸਿਆਣਪਾਂ ਨੇ ਸਾਡੇ ਕੋਲੇ। ਜਦੋਂ ਗੁਰੂ ਦੇ ਦਰ ਤੇ ਆਓ ਨਾ, ਇਹ ਗੱਲ ਜ਼ਰੂਰ ਕਹਿ ਦਿਆ ਕਰੋ, ਸੱਚੇ ਪਾਤਸ਼ਾਹ ਸਾਡੇ ਕੋਲੇ ਕੁਝ ਵੀ ਨਹੀਂ ਹੈ, ਬਸ ਇੱਕੋ ਹੀ ਤਰੀਕਾ ਬਖਸ਼ਦੇ ਆ ਕਿ ਤੇਰੀ ਸ਼ਰਨ ਆ ਗਏ ਹਾਂ। ਨਾਨਕ ਗੁਰੂ ਨਾਨਕ ਸ਼ਰਨਾਗਤ ਤੋਰੀ, ਅਸੀਂ ਤੇਰੀ ਸ਼ਰਨ ਵਿੱਚ ਆ ਗਏ ਹਾਂ। ਸਾਨੂੰ ਪਤਾ ਹੈ ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਤੂੰ ਪਤਿਤ ਪਾਵਨ ਹੈ। ਰਵਿਦਾਸ ਜੀ ਮਹਾਰਾਜ ਕਹਿੰਦੇ, ਜੋ ਪੈ ਹਉ ਨਾ ਪਾਪ ਕਰੰਤਾ ਅਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਤੇਰਾ ਨਾਮ ਪਤਿਤ ਪਾਵਨ ਹੈ, ਤੂੰ ਬਖਸ਼ਿੰਦ ਹੈ। ਅਸੀਂ ਤੇ ਸਾਰਾ ਕੁਝ ਛੱਡ ਕੇ ਤਿਆਗ ਕੇ ਤੇਰੀ ਸ਼ਰਨ ਵਿੱਚ ਆ ਗਏ ਹਾਂ। ਆਪਣੀਆਂ ਸਿਆਣਪਾਂ ਤਿਆਗ ਦਿੱਤੀਆਂ, ਆਪਣੀ ਹਉਮੈ ਛੱਡ ਦਿੱਤੀ। ਬਸ ਜਿਸ ਦਿਨ ਇਹ ਕੰਮ ਕਰਤਾ ਤੇ ਸਤਿਗੁਰੂ ਆਪ ਚੁੱਕ ਕੇ ਗਲ ਨਾਲ ਲਾ ਲੈਂਦੇ ਨੇ। ਆਸਾ ਮਹੱਲਾ ਪੰਜਵਾਂ ਤੇ ਪਦੇ ਦੋ। ਹਰ ਰਸ ਪੀਵਤ ਸਦ ਹੀ ਰਾਤਾ, ਆਨ ਰਸਾ ਖਿਨ ਮੈਂ ਲੈ ਜਾਤਾ। ਹਰ ਰਸ ਕੇ ਮਾਤੇ ਮਨ ਸਦਾ ਆਨੰਦ, ਆਨ ਰਸਾ ਮੈਂ ਵਿਆਪੈ ਚਿੰਦ। ਪੰਚਮ ਪਾਤਸ਼ਾਹ ਦਾ ਅਗਲਾ ਸ਼ਬਦ ਜੋ ਹੈ ਤਿੰਨ ਪਦਿਆਂ ਦਾ ਹੈ। ਦੋ ਸ਼ਬਦ ਤਿੰਨ ਪਦਿਆਂ ਦੇ ਆਉਣਗੇ। ਮਗਨ ਹਰ ਰਸ ਪੀਵਤ ਸਦ ਹੀ ਰਾਤਾ, ਇਹ ਮਨ ਰਸਾਂ ਕਸ਼ਾਂ ਦਾ ਸੁਦਾਈ ਹੈ ਜੀ। ਇਹ ਮਨ ਰਸਾਂ ਕਸ਼ਾਂ ਦਾ ਸੁਦਾਈ ਹੈ। ਲੋਕ ਸ਼ਰਾਬ ਕਿਉਂ ਪੀਂਦੇ ਨੇ, ਨਸ਼ੇ ਕਿਉਂ ਕਰਦੇ ਨੇ? ਉਹ ਸੋਚਦੇ ਨੇ ਕਿ ਅਸੀਂ ਦੁਨੀਆ ਤੋਂ ਬੇਫਿਕਰ ਹੋ ਜਾਂਦੇ। ਮੈਂ ਇੱਕ ਦਿਨ ਰਾਤ ਨੂੰ ਗੱਡੀ ਲੈ ਕੇ ਆ ਰਿਹਾ ਸੀ ਆਪਣੇ ਆਹ ਗਲੀ ਦੇ ਵਿੱਚ, ਨਾਲ ਦੀ ਦਸ ਨੰਬਰ 'ਚ ਇੱਕ ਬੰਦਾ ਪਿਆ ਸੁੱਤਾ ਰਾਤ ਨੂੰ। ਉਹ ਨਾਲ ਮੈਨੂੰ ਭੈਣ ਜੀ ਕਹਿੰਦੇ ਕਿ ਅੱਗੇ ਸੱਜਣ ਸਿੰਘ ਬੰਦਾ ਪਿਆ। ਮੈਂ ਕਿਹਾ ਜੀ ਇਹ ਵੀ ਦਸਵਾਂ ਦਵਾਰ ਖੁੱਲ੍ਹਿਆ ਇਹਦਾ ਵੀ, ਸ਼ਰਾਬ ਪੀ ਕੇ ਪਿਆ ਸੀ, ਪਤਾ ਹੀ ਨਹੀਂ ਕੁਛ, ਸੜਕ ਤੇ ਹੀ ਪਿਆ ਦੇਖੋ। ਉਹ ਇਸ ਚੀਜ਼ ਨੂੰ ਜ਼ਿੰਦਗੀ ਮੰਨੀ ਬੈਠੇ ਨੇ। ਦੁਨੀਆ ਦੇ ਇੰਨੇ ਰਸ ਨੇ ਸਾਨੂੰ ਬੇਸੁੱਧ ਕਰਦੇ ਨੇ, ਪਰ ਨਾਮ ਰਸ ਸਾਨੂੰ ਸੁਰਤ ਵਿੱਚ ਲਿਆਉਂਦਾ ਹੈ।
ਤੇ ਮਹਾਰਾਜ ਕਹਿੰਦੇ ਜਿਨ੍ਹਾਂ ਨੇ ਨਾਮ ਰਸ ਪੀਤਾ ਹੈ ਨਾ, ਉਹ ਸਦਾ ਹੀ ਰਾਤਾ, ਉਹ ਸਦਾ ਹੀ ਰੱਤੇ ਰਹਿੰਦੇ ਨੇ, ਭਿੱਜੇ ਰਹਿੰਦੇ ਨੇ। ਦੁਨੀਆ ਦੇ ਰਸ ਨੇ ਜਿਹੜੇ, ਦੁਨੀਆ ਦੇ ਜਿਹੜੇ ਨਸ਼ੇ ਨੇ, ਉਹ ਥੋੜ੍ਹੇ ਸਮੇਂ ਬਾਅਦ ਰਹਿ ਲਹਿ ਜਾਂਦੇ ਨੇ, ਸਾਡੇ ਸਰੀਰ ਨੂੰ ਨੁਕਸਾਨ ਕਰਦੇ ਨੇ, ਸਾਡੇ ਪੈਸੇ ਦਾ ਵੀ ਨੁਕਸਾਨ ਕਰਦੇ ਨੇ। ਪਰ ਜਿਨ੍ਹਾਂ ਨੇ ਨਾਮ ਰਸ ਪੀਤਾ ਹੈ, ਉਹਨਾਂ ਨੂੰ ਕਿਤੋਂ ਜਾਣ ਦੀ ਲੋੜ ਨਹੀਂ, ਉਹ ਤੇ ਰਸ ਹੀ ਅੰਦਰ ਹੈ ਜੀ, ਉਹ ਤੇ ਹਮੇਸ਼ਾ ਹਰ ਵੇਲੇ ਆਨੰਦ ਵਿੱਚ ਰਹਿੰਦੇ ਨੇ। ਇਹੀ ਫਰਕ ਹੈ। ਮਹਾਰਾਜ ਕਹਿੰਦੇ ਉਹ ਤੇ ਸਦਾ ਹੀ ਆਨੰਦ ਵਿੱਚ ਰੱਤੇ ਹੋਏ, ਭਿੱਜੇ ਹੋਏ। ਆਨ ਰਸਾ ਖਿਨ ਮੈਂ ਲਹਿ ਜਾਤਾ, ਜਿਹੜੇ ਹੋਰ ਰਸ ਨੇ ਦੁਨੀਆ ਦੇ, ਉਹ ਤੇ ਲਹਿ ਜਾਂਦੇ ਨੇ ਜੀ। ਸਵੇਰ ਨੂੰ ਉੱਠ ਕੇ ਫਿਰ ਨਾਲੇ ਸਿਰ ਜਿਹਾ ਝਟਕਦੇ ਨੇ, ਫਿਰ ਨਾਲੇ ਕਹਿਣਗੇ ਜੀ ਸਾਨੂੰ ਨਿੰਬੂ ਪਾਣੀ ਪਿਆਓ, ਤੇ ਜਿਹੜਾ ਲਿਵਰ ਜਾਂਦਾ ਵੱਖਰਾ ਹੈ। ਜਿਹੜੇ ਹੋਰ ਰਸਾਂ ਵਿੱਚ ਪਿਆ ਹੋਇਆ, ਕਿਉਂਕਿ ਮਨ ਦੀ ਅਵਸਥਾ ਹੈ ਜੀ ਇਹ, ਮਨ ਦੌੜਦਾ ਰਸਾਂ ਦੇ ਪਿੱਛੇ। ਹਰ ਰਸ ਕੇ ਮਾਤੇ ਮਨ ਸਦਾ ਆਨੰਦ, ਜਿਹੜੇ ਹਰੀ ਦੇ ਨਾਮ ਦੇ ਰਸ ਵਿੱਚ ਮਸਤ ਨੇ, ਮੈਂ ਕਹਿੰਦਾ ਉਹ ਸਦਾ ਹੀ ਆਨੰਦ ਵਿੱਚ ਰਹਿੰਦੇ ਨੇ, ਹਮੇਸ਼ਾ ਆਨੰਦ ਵਿੱਚ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਉਹ ਤੇ ਵਿਕਸਦੇ ਨੇ, ਖੇੜੇ ਵਿੱਚ ਨੇ, ਆਨੰਦ ਵਿੱਚ ਨੇ, ਖੁਸ਼ੀ ਵਿੱਚ ਨੇ। ਆਨ ਰਸਾ ਮੈਂ ਵਿਆਪੈ ਚਿੰਦ, ਤੇ ਹੋਰ ਰਸਾਂ ਦੇ ਵਿੱਚ ਚਿੰਤਾ ਵਿਆਪਦੀ ਹੈ। ਆਪਾਂ ਵੇਖਦੇ ਹਾਂ ਸੰਸਾਰ ਦੇ ਵਿੱਚ ਸ਼ਰਾਬ ਪੀ ਕੇ ਬੰਦੇ ਨੂੰ ਉਹ ਗੱਲਾਂ ਚੇਤੇ ਆਉਂਦੀਆਂ ਨੇ ਜਿਹੜੀਆਂ ਕਦੇ ਬੜੇ ਚਿਰਾਂ ਦੀਆਂ ਭੁੱਲਿਆ ਹੋਇਆ ਸੀ। ਫਿਰ ਲੜਦਾ, ਝਗੜਦਾ, ਬੋਲਦਾ, ਘਰ 'ਚ ਕਲੇਸ਼ ਖੜ੍ਹਾ ਹੁੰਦਾ। ਕਿਉਂ ਹੁੰਦਾ? ਕਿਉਂਕਿ ਚਿੰਤਾਵਾਂ ਪੈਦਾ ਕਰਦੀ ਹੈ, ਮਨ ਅੰਦਰ ਚਿੰਤਾਵਾਂ ਪੈਦਾ ਕਰਦੀਆਂ ਨੇ। ਪਰ ਨਾਮ ਰਸ, ਮਹਾਰਾਜ ਸਮਝਾ ਰਹੇ ਨੇ ਵੀ ਇੱਕ ਰਸ ਹੈ, ਨਾਮ ਰਸ ਜਿਹੜਾ ਉੱਤਮ ਰਸ ਹੈ ਸਾਰੇ ਤੋਂ। ਨੌ ਪ੍ਰਕਾਰ ਦੇ ਰਸ ਨੇ ਜ਼ਿੰਦਗੀ ਦੇ, ਸਭ ਤੋਂ ਉੱਤਮ ਰਸ ਜਿਹੜਾ ਹੈ ਨਾਮ ਰਸ ਹੈ। ਹਰ ਰਸ ਪੀਵੈ ਅਲਮਸਤ ਮਤਵਾਰਾ, ਆਨ ਰਸਾ ਸਭ ਹੋਛੇ ਰੇ। ਰਹਾਉ ਦੀ ਇਸ ਪੰਕਤੀ ਵਿੱਚ ਮਹਾਰਾਜ ਕਹਿੰਦੇ ਹਰ ਰਸ ਪੀਵੈ ਅਲਮਸਤ ਮਤਵਾਰਾ, ਅਲਮਸਤ ਉਸ ਮਾਲਕ ਦੀ ਰਜ਼ਾ ਵਿੱਚ ਰਹਿਣ ਵਾਲਾ ਮਸਤ ਹੋਇਆ ਹੋਇਆ ਇਸ ਨਾਮ ਰਸ ਨੂੰ ਉਹੀਓ ਪੀ ਸਕਦਾ ਹੈ ਜਿਨ੍ਹਾਂ ਨੇ ਉਸ ਵਾਹਿਗੁਰੂ ਅਕਾਲ ਪੁਰਖ ਨਾਲ ਜਿਹੜੇ ਜੁੜੇ ਨੇ, ਕਿਉਂਕਿ ਬਾਣੀ ਦਾ ਰਸ ਆਨੰਦ ਜਿਹੜਾ ਹੈ ਉਹ ਦੁਨੀਆ ਦੇ ਰਸਾਂ ਤੋਂ ਉੱਪਰ ਹੈ ਜੀ। ਤੇ ਜਿਨ੍ਹਾਂ ਨੂੰ ਇਹ ਨਾਮ ਰਸ ਆਇਆ, ਉਹਨਾਂ ਨੂੰ ਭਾਵੇਂ ਦੇਗਾਂ ਵਿੱਚ ਉਬਾਲ ਦਿੱਤਾ ਗਿਆ, ਤੱਤੀਆਂ ਤਵੀਆਂ ਤੇ ਬਿਠਾ ਦਿੱਤਾ ਗਿਆ, ਆਰਿਆਂ ਨਾਲ ਚੀਰਿਆ ਗਿਆ, ਚਰਖੜੀਆਂ ਤੇ ਚੜ੍ਹ ਗਏ, ਇਹ ਨਾਮ ਰਸ, ਇਹ ਖੁਮਾਰੀ ਨਹੀਂ ਉਤਾਰ ਸਕਿਆ ਕੋਈ। ਆਨ ਰਸਾ ਸਭ ਹੋਛੇ ਰੇ, ਬਾਕੀ ਦੂਰੇ ਹੋਰ ਰਸ ਨੇ ਦੁਨੀਆ ਦੇ ਭਾਈ, ਹੋਛੇ ਰਸ ਨੇ, ਫਿੱਕੇ ਨੇ, ਉਹ ਸਰੀਰ ਨੂੰ ਨੁਕਸਾਨ ਦੇਣ ਵਾਲੇ ਨੇ। ਰਹਾਉ ਹਰ ਰਸ ਕੀ ਕੀਮਤ ਕਹੀ ਨਾ ਜਾਏ, ਹਰ ਰਸ ਸਾਧੂ ਹਾਟ ਸਮਾਏ।
ਹੁਣ ਮਹਾਰਾਜ ਕਹਿੰਦੇ ਇਹ ਫਿਰ ਨਾਮ ਰਸ ਕਿੱਥੋਂ ਮਿਲੇਗਾ? ਇਹਦੀ ਕੀਮਤ ਹੀ ਕੋਈ ਨਹੀਂ, ਕਿਉਂਕਿ ਦੁਨੀਆ ਦੇ ਜਿੰਨੇ ਵੀ ਰਸ ਨੇ, ਜਿੰਨੇ ਵੀ ਨਸ਼ੇ ਨੇ, ਉਹਨਾਂ ਦੀ ਕੀਮਤ ਹੈ, ਪਰ ਇਹਦੀ ਕੀਮਤ ਕੋਈ ਨਹੀਂ। ਮਿਲੇਗਾ ਕਿੱਥੋਂ? ਹਰ ਰਸ ਸਾਧੂ ਹਾਟ ਸਮਾਏ, ਇਹ ਗੁਰੂ ਦੀ ਹੱਟੀ ਤੋਂ, ਸਾਧ ਸੰਗਤ ਚੋਂ ਪ੍ਰਾਪਤ ਹੋਏਗਾ। ਇਹ ਨਾਮ ਰਸ, ਇਹ ਹਰੀ ਦਾ ਰਸ ਜਿਹੜਾ ਹੈ, ਇਹ ਸਾਧ ਸੰਗਤ ਵਿੱਚੋਂ ਪ੍ਰਾਪਤ ਹੋਏਗਾ। ਲੱਖ ਕਰੋੜੇ ਮਿਲੇ ਨਾ ਕਿ ਭਾਵੇਂ ਕੋਈ ਲੱਖਾਂ ਕਰੋੜਾਂ ਹੀ ਇਸ ਤਰ੍ਹਾਂ ਨਹੀਂ ਮਿਲੇਗਾ। ਜੇ ਪੈਸੇ ਨਾਲ ਮਿਲਣ ਵਾਲਾ ਹੁੰਦਾ ਫਿਰ ਤੇ ਲੋਕ ਲੈ ਲੈਂਦੇ ਜੀ। ਜਿਸੇ ਪ੍ਰਾਪਤ ਤਿਸੀ ਦੇ, ਹਾਂ ਜਿਸ ਨੂੰ ਇਹਦੀ ਪ੍ਰਾਪਤੀ ਹੈ, ਜੋ ਇਹਦੇ ਯੋਗ ਹੋ ਜਾਏਗਾ, ਕਿਉਂਕਿ ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ। ਜਿਹੜੇ ਇਹਦੇ ਯੋਗ, ਤਖਤ ਬਹਿ ਤਖਤ ਹੈ ਕਿ ਲਾਇਕ, ਜਿਹੜੇ ਇਹਦੇ ਯੋਗ ਹੋ ਜਾਂਦੇ ਨੇ, ਫਿਰ ਮਹਾਰਾਜ ਅਕਾਲ ਪੁਰਖ ਆਪ ਗੁਰੂ ਉਹਨਾਂ ਦੀ ਬਖਸ਼ਿਸ਼ ਕਰਦਾ ਹੈ, ਉਹਨਾਂ ਦੇ ਮੁਖ ਵਿੱਚ ਨਾਮ ਰਸ ਪਾਉਂਦਾ ਹੈ। ਨਾਨਕ ਚਾਖ ਭਏ ਬਿਸਮਾਦ, ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਜਿਨ੍ਹਾਂ ਨੇ ਚੱਖ ਲਿਆ ਨਾ, ਉਹ ਵਿਸਮਾਦ ਵਿੱਚ ਚਲੇ ਗਏ, ਉਹ ਹੈਰਾਨੀ ਵਿੱਚ ਚਲੇ ਗਏ, ਕਹਿਣ ਜੋਗੇ ਨਹੀਂ ਰਹੇ ਕੁਛ। ਆਨੰਦ ਵਿੱਚ ਇੰਨੇ ਨੇ ਕਿ ਉਹ ਇਸ ਦਾ ਬਿਆਨ ਕਰਨਾ ਔਖਾ ਹੋ ਗਿਆ। ਨਾਨਕ ਗੁਰ ਤੇ ਆਇਆ ਸਾਦ, ਮੈਂ ਕਹਿੰਦਾ ਇਹਦਾ ਸਵਾਦ ਸਾਨੂੰ ਗੁਰੂ ਦੇ ਬਖਸ਼ੇ ਹੋਏ ਗਿਆਨ ਨਾਲ ਪ੍ਰਾਪਤ ਹੋਇਆ। ਈਤ ਊਤ ਕਤ ਛੋਟ ਨਾ ਜਾਏ, ਨਾਨਕ ਗੀਦਾ ਹਰ ਰਸ ਮਾਹੇ। ਮਹਾਰਾਜ ਕਹਿੰਦੇ ਹੁਣ ਇਹ ਮਨ ਇਸ ਨਾਮ ਰਸ ਵਿੱਚ ਗਿੱਝ ਗਿਆ, ਹੁਣ ਇਹਦੇ ਤੋਂ ਬਿਨਾਂ ਰਹਿ ਨਹੀਂ ਸਕਦਾ। ਇੱਥੇ ਵੀ ਅੱਗੇ ਵੀ ਲੋਕ ਤੇ ਪਰਲੋਕ ਵਿੱਚ ਇਹ ਸਾਡੀ ਸਹਾਇਤਾ ਕਰੇਗਾ, ਇਹ ਸਾਡੇ ਨਾਲ ਰਹੇਗਾ, ਦੁਨੀਆ ਦੀ ਕੋਈ ਵੀ ਦੁੱਖ ਪੋ ਨਹੀਂ ਸਕਦਾ। ਜਿਨ੍ਹਾਂ ਨੇ ਇਹ ਨਾਮ ਰਸ ਪ੍ਰਾਪਤ ਕੀਤਾ ਹੈ, ਮਹਾਰਾਜ ਕਹਿੰਦੇ ਉਹ ਇੱਥੇ ਵੀ ਆਨੰਦ ਵਿੱਚ ਨੇ, ਜਦੋਂ ਇਹ ਸੰਸਾਰ ਨੂੰ ਛੱਡ ਗਏ ਉਦੋਂ ਵੀ ਆਨੰਦ ਵਿੱਚ ਹੀ ਜਾਣਗੇ। ਆਸਾ ਮਹੱਲਾ ਪੰਜਵਾਂ। ਕਾਮ ਕ੍ਰੋਧ ਲੋਭ ਮੋਹ ਮਿਟਾਵੈ, ਛੁਟਕੈ ਦੁਰਮਤਿ ਆਪਣੀ ਧਾਰੀ। ਹੋਏ ਨਿਮਾਣੀ ਸੇਵ ਕਮਾਵੈ, ਤਾਂ ਪ੍ਰੀਤਮ ਹੋਵੈ ਮਨ ਪਿਆਰੀ। ਨਾਮ ਰਸ ਨੂੰ ਪ੍ਰਾਪਤ ਕਰਨ ਲਈ ਫਿਰ ਮਹਾਰਾਜ ਨੇ ਅਗਲਾ ਸ਼ਬਦ ਆਰੰਭਿਆ ਕਿ ਸਾਨੂੰ ਫਿਰ ਕੀ ਕਰਨਾ ਚਾਹੀਦਾ ਹੈ, ਕਿਉਂਕਿ ਸਾਡੇ ਮਨ ਵਿੱਚ ਆਉਂਦਾ ਤੇ ਹੈ, ਚਾਅ ਤੇ ਉੱਠਦਾ ਹੈ ਕਿ ਫਿਰ ਇਹ ਨਾਮ ਰਸ ਸਾਨੂੰ ਪ੍ਰਾਪਤ ਹੋਣਾ ਚਾਹੀਦਾ, ਇਹ ਆਨੰਦ ਦੀ ਪ੍ਰਾਪਤੀ ਕਿਹੋ ਜਿਹੀ ਹੋਏਗੀ। ਰੋੜੇ ਨੇ ਜੀ ਸਾਡੇ ਰਸਤੇ ਵਿੱਚ। ਕਾਮ ਕ੍ਰੋਧ ਲੋਭ ਮੋਹ ਮਿਟਾਵੈ, ਜਿਨ੍ਹਾਂ ਨੇ ਇਹ ਨਾਮ ਰਸ ਪ੍ਰਾਪਤ ਕੀਤਾ ਉਹਨਾਂ ਨੇ ਕਾਮ ਕ੍ਰੋਧ ਲੋਭ ਮੋਹ ਇਹਨਾਂ ਨੂੰ ਮਿਟਾ ਦਿੱਤਾ, ਇਹਨਾਂ ਨੂੰ ਇਹਨਾਂ ਦੇ ਪਿੱਛੇ ਨਹੀਂ ਦੌੜੇ। ਛੁਟਕੈ ਦੁਰਮਤਿ ਆਪਣੀ ਧਾਰੀ, ਤੇ ਭੈੜੀ ਮੱਤ ਤਿਆਗ ਦਿੱਤੀ, ਮੇਰੀ ਮੇਰੀ ਤਿਆਗ ਦਿੱਤੀ।
ਹੋਏ ਨਿਮਾਣੀ ਸੇਵ ਕਮਾਵੈ। ਹੁਣ ਇਹ ਜੀਵ ਆਤਮਾ ਨਿਮਾਣੀ ਹੋ ਕੇ, ਨੀਵੀਂ ਹੋ ਕੇ ਸਿਮਰਨ ਕਰਦੀ ਹੈ, ਸੇਵਾ ਕਮਾਉਂਦੀ ਹੈ, ਤਾਂ ਪ੍ਰੀਤਮ ਹੋਵੈ ਮਨ ਪਿਆਰੀ, ਤਾਂ ਉਸ ਪਿਆਰੇ ਦੇ, ਉਸ ਵਾਹਿਗੁਰੂ ਅਕਾਲ ਪੁਰਖ ਦੇ, ਉਸ ਪ੍ਰੀਤਮ ਦੇ ਮਨ ਨੂੰ ਪਿਆਰੀ ਲੱਗਦੀ ਹੈ, ਤਾਂ ਚੰਗੀ ਲੱਗਦੀ ਹੈ ਜਦੋਂ ਆਪਣੇ ਅੰਦਰੋਂ ਕਾਮ, ਕ੍ਰੋਧ, ਲੋਭ, ਮੋਹ ਨੂੰ, ਹੰਕਾਰ ਨੂੰ ਦੂਰ ਕੀਤਾ, ਮੈਂ ਮੇਰੀ ਅੰਦਰੋਂ ਮਿਟਾ ਦਿੱਤੀ, ਹੰਕਾਰ ਤਿਆਗ ਦਿੱਤਾ। ਸੁਣ ਸੁੰਦਰ ਸਾਧੂ ਬਚਨ ਉਧਾਰੀ। ਮਰਗ ਨੇ ਗੁਰੂ ਦੇ ਬਚਨਾਂ ਨੂੰ ਸੁਣ ਕੇ ਇਹ ਸੋਹਣੀ ਹੋ ਗਈ, ਸੁੰਦਰ ਜੀਵਨ ਬਣ ਗਿਆ, ਸੋਹਣਾ ਜੀਵਨ ਬਣਾ ਲਿਆ, ਇਹਦਾ ਪਰ ਉਤਾਰਾ ਹੋ ਗਿਆ। ਦੁੱਖ ਭੂਖ ਮਿਟੈ ਤੇਰੋ ਸਹਿਸਾ, ਸੁਖ ਪਾਵੈ ਤੂੰ ਸੁਖ ਮਨ ਨਾਰੀ। ਅੰਦਰੋਂ ਸਹਿਸੇ ਮਿਲ ਕੇ ਮਿਟ ਗਏ। ਬਿਨ ਸਹਿਜੇ ਸਹਿਸਾ ਨਾ ਜਾਏ, ਨਾ ਜਾਏ ਸਹਿਸਾ ਕਿਤੇ ਸੰਜਮ ਰਹੇ ਕਰਮ ਕਮਾਏ। ਸਹਿਸੇ ਜੀਉ ਮਲੀਨ ਹੈ ਕਿਤ ਸੰਜਮ ਧੋਤਾ ਜਾਏ। ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ। ਤਰੀਕਾ ਦੱਸਦੇ ਨੇ ਮਹਾਰਾਜ ਕਿ ਸੰਗਤ ਵਿੱਚ ਆ ਕੇ ਬਾਣੀ ਨੂੰ ਪੜ੍ਹਿਆ, ਸਿਮਰਿਆ, ਵਿਚਾਰਿਆ ਕੀਤਾ, ਗੁਰੂ ਦੇ ਬਚਨਾਂ ਨੂੰ ਆਪਣੇ ਹਿਰਦੇ ਵਿੱਚ ਧਾਰਨ ਕੀਤਾ, ਅੰਦਰੋਂ ਦੁੱਖ ਭੁੱਖ ਮਿਟ ਗਏ, ਸਹਿਸੇ ਮਿਟ ਗਏ, ਸੁਖ ਪਾਵੈ ਤੂੰ ਸੁਖ ਮਨ ਨਾਰੀ। ਤੇ ਮਹਾਰਾਜ ਕਹਿੰਦੇ ਇਹ ਅਵਸਥਾ ਬਣ ਗਈ, ਹੁਣ ਅੰਦਰ ਸੁੱਖ ਪ੍ਰਾਪਤ ਹੋ ਗਿਆ, ਸਦੀਵੀ ਸੁੱਖ ਪ੍ਰਾਪਤ ਹੋ ਗਿਆ, ਨਾਮ ਦਾ ਸੁੱਖ ਪ੍ਰਾਪਤ ਹੋਇਆ। ਰਹਾਉ। ਚਰਨ ਪਖਾਰ ਕਰੋ ਗੁਰ ਸੇਵਾ, ਆਤਮ ਸੁਧ ਬਿਖ ਤਿਆਸ ਨਿਵਾਰੀ। ਹੁਣ ਮਹਾਰਾਜ ਕਹਿੰਦੇ ਚਰਨਾਂ ਨੂੰ ਧੋ ਕੇ ਸੇਵਾ ਕਰਦੀ, ਭਾਵ ਇੱਜ਼ਤ ਨਾਲ, ਮਾਣ ਨਾਲ, ਸ਼ਰਧਾ ਨਾਲ, ਪ੍ਰੇਮ ਨਾਲ ਗੁਰੂ ਦੇ ਸੇਵਾ ਵਿੱਚ ਹੈ, ਸਿਮਰਨ ਵਿੱਚ ਹੈ, ਆਤਮ ਸੁਖ ਪ੍ਰਾਪਤ ਹੋਇਆ। ਬਿਖ ਤਿਆਸ ਨਿਵਾਰੀ। ਹੁਣ ਬਿਖ ਜ਼ਹਿਰ ਦੀ ਪਿਆਸ ਜਿਹੜੀ ਸੀ ਅੰਦਰ, ਦੁਨੀਆ ਦੇ ਪਦਾਰਥਾਂ ਦੀ ਜਿਹੜੀ ਪਿਆਸ ਸੀ, ਉਹ ਦੂਰ ਹੋ ਗਈ। ਦਾਸਨ ਕੀ ਹੋਏ ਦਾਸ ਦਾਸਰੀ, ਤਾਂ ਪਾਵੈ ਸੋਭਾ ਹਰ ਦਵਾਰੀ। ਜਦੋਂ ਦਾਸਾਂ ਦੀ ਵੀ ਦਾਸ ਹੋ ਗਈ, ਆਪਣੇ ਅੰਦਰੋਂ ਮੈਂ ਨੂੰ, ਹੰਕਾਰ ਨੂੰ ਮਿਟਾ ਕੇ, ਤੇ ਮਾਲਕ ਨੇ ਤਾਂ ਇਹ ਸੋਭਾ ਪਾਈ ਉਸ ਦਰ ਦੇ ਉੱਤੇ, ਉਸ ਵਾਹਿਗੁਰੂ ਦੇ ਦਰ ਦੇ ਉੱਤੇ ਇਹਨੂੰ ਤਾਂ ਸੋਭਾ ਮਿਲੀ ਹੈ ਕਿਉਂਕਿ ਇਹਨੇ ਆਪਣੀ ਮੈਂ ਨੂੰ ਮਿਟਾਇਆ। ਆਪ ਗਵਾਈਐ ਤਾਂ ਸ਼ਹੁ ਪਾਈਐ ਔਰ ਕੈਸੀ ਚਤੁਰਾਈ। ਚਤੁਰਾਈ ਵਾਲੀ ਕੋਈ ਗੱਲ ਨਹੀਂ ਜੀ, ਆਪਣੀ ਮੈਂ ਨੂੰ ਮਿਟਾਉਣਾ ਸੀ। ਜਦ ਤੱਕ ਮੈਂ ਰਹੇਗੀ, ਜਦ ਤੱਕ ਹਉਮੈ ਰਹੇਗੀ, ਉਸ ਮਾਲਕ ਦੇ ਦਰ ਤੇ ਕਬੂਲ ਨਹੀਂ ਹੋ ਸਕਦਾ। ਇਹੀ ਆਚਾਰੀ ਹੀ ਵਿਵਹਾਰਾ, ਆਗਿਆ ਮਾਨ ਭਗਤ ਹੋਏ ਤੁਮਾਰੀ। ਬਸ ਇਹੀ ਆਚਾਰ ਹੈ ਜੀ, ਇਹੀ ਜੀਵਨ ਹੈ, ਇਹ ਉਹਦਾ ਰਹਿਣ ਸਹਿਣ ਦਾ ਢੰਗ ਹੈ, ਕਿਉਂਕਿ ਉਹ ਉਹਦੀ ਆਗਿਆ ਵਿੱਚ ਰਹਿੰਦੀ ਹੈ, ਹੁਕਮ ਵਿੱਚ ਰਹਿੰਦੀ ਹੈ, ਹੁਕਮ ਤੇ ਰਜ਼ਾ ਵਿੱਚ ਰਹਿੰਦੀ ਹੈ, ਇਸੇ ਕਰਕੇ ਸਚਿਆਰ ਹੈ। ਗੁਰੂ ਨਾਨਕ ਪਾਤਸ਼ਾਹ ਨੇ ਆਰੰਭਤਾ ਵਿੱਚ ਗੱਲ ਸਮਝਾਈ ਸਾਨੂੰ ਇਹ ਕਿ ਸਚਿਆਰਾ ਹੋਈਐ ਕਿ ਕੂੜੈ ਤੁੱਟੈ ਪਾਲ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਉਹਦੀ ਹੁਕਮ ਤੇ ਰਜ਼ਾ ਵਿੱਚ ਰਹਿ ਕੇ ਸਚਿਆਰ ਬਣਿਆ ਜਾ ਸਕਦਾ ਹੈ। ਸਚਿਆਰ ਬਣ ਕੇ ਹੀ ਸੱਚ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਇਹੋ ਹੀ ਤਰੀਕਾ ਹੈ, ਹੋਰ ਕੋਈ ਤਰੀਕਾ ਨਹੀਂ ਹੈ। ਜੋ ਇਹ ਮੰਤਰ ਕਮਾਵੇ ਨਾਨਕ, ਸੋ ਭਵਜਲ ਪਾਰ ਉਤਾਰੀ। ਜਿਹੜਾ ਇਸ ਉਪਦੇਸ਼ ਨੂੰ ਕਮਾ ਲਏਗਾ, ਜਿਹੜਾ ਗੁਰੂ ਦੇ ਸ਼ਬਦ ਦੀ ਕਮਾਈ ਕਰ ਲਏਗਾ, ਜਿਹੜਾ ਇਸ ਤਰ੍ਹਾਂ ਆਪਣੇ ਜੀਵਨ ਨੂੰ ਢਾਲ ਲਏਗਾ, ਤੇ ਪੰਜਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਉਹ ਸੰਸਾਰ ਸਾਗਰ ਤੋਂ, ਇਸ ਭਵਜਲ ਤੋਂ ਪਾਰ ਹੋ ਜਾਏਗਾ। ਇਹ ਹੀ ਤਰੀਕਾ ਹੈ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਮਨਾਉਣ ਦਾ। ਆਪਣੀ ਮੈਂ ਨੂੰ ਛੱਡਣਾ, ਇਸ ਕਾਮਨਾਵਾਂ ਨੂੰ ਤਿਆਗਣਾ, ਇਸ ਹਉਮੈ ਨੂੰ, ਹੰਕਾਰ ਨੂੰ, ਈਰਖਾ ਨੂੰ ਤਿਆਗਣਾ, ਭੈੜੀਆਂ ਬਿਰਤੀਆਂ ਨੂੰ ਤਿਆਗ ਕੇ ਹੀ ਉਹਦੀ ਹੁਕਮ ਤੇ ਰਜ਼ਾ ਵਿੱਚ ਰਹਿ ਕੇ ਸਚਿਆਰ ਜੀਵਨ ਜਿਉਣਾ ਹੀ ਸੱਚ ਨੂੰ ਪ੍ਰਾਪਤ ਕਰਨਾ ਹੈ। ਇਹੀ ਤਰੀਕਾ ਹੈ ਭਾਈ। ਮਰਨ ਕਿਹਾ ਇਹ ਮੰਤਰ, ਮੰਤਰ ਤੋਂ ਭਾਵ ਹੁੰਦਾ ਉਪਦੇਸ਼। ਇਹ ਸਲਾਹ ਦਿੱਤੀ ਮਹਾਰਾਜ ਨੇ ਅੱਜ ਕਿ ਭਾਈ ਤੁਹਾਨੂੰ ਮੈਂ ਇਹ ਸਲਾਹ ਦਿੰਦਾ, ਇੰਜ ਕਰੋ ਗੁਰਮੁਖ ਪਿਆਰਿਓ, ਤਾਂ ਹੀ ਤੁਸੀਂ ਇਸ ਭਵਜਲ ਸਾਗਰ ਤੋਂ ਪਾਰ ਹੋ ਸਕਦੇ ਹੋ। ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ।